ਤੰਗੀ ਆ, ਸਾਨੂੰ ਲੋਕ ਮੱਚਰਾਂ ਕਰਨ ਡਏ, ਜਿਨ੍ਹਾਂ ਨੇ ਜਦੋਂ ਤਗੜੇ ਹਾਂ ਉਦੋਂ ਖਾਈ ਗਏ। ਹੁਣ ਲੋਕ ਸਾਨੂੰ ਆਂਹਦੇ ਤੁਹਾਡੇ ਘਰ ਮੂਤਣ ਲਈ ਖੁਰਾ ਨਹੀਂ ਗਾ, ਤੁਹਾਨੂੰ ਅਕਲ ਨਹੀਂ। ਤੇ ਸਾਨੂੰ ਖਾ ਲਿਆ ਮੌਤਾਂ ਨੇ। ਅਸੀਂ ਕਾਹਦੇ ਆਸਰੇ ਉੱਠਣਾ ਜਦੋਂ ਜਵਾਨ ਬੰਦੇ ਚਲ ਜਾਣ, ਬੁੱਢੀਆਂ ਦੀ ਕਾਹਦੀ ਕਮਾਈ ਆ? ਤੇ ਸਾਨੂੰ ਲੋਕ ਟਿੱਚਰਾਂ ਕਰਦੇ ਆ।
ਚਲੋ।
ਨਾ ਜੀ, ਬਸ, ਬਸ ਮਾਤਾ ਜੀ, ਬੜੀ ਮਿਹਰਬਾਨੀ।
ਇਹਦਾ ਚਲੋ ਕੁਦਰਤੀ ਆਫਤ ਜਿਹੜੀ ਆ ਉਹ ਬਰਸਾਤ ਦੀ ਜਾਂ ਹੜ੍ਹਾਂ ਦੀ ਆਈ ਆ, ਉਹਦੇ ਨਾਲ ਬਹੁਤ ਵੱਡਾ ਨੁਕਸਾਨ ਖਾਸ ਕਰ ਮਾੜੇ ਘਰਾਂ ਦਾ ਹੋਇਆ ਵਾ। ਸੋ ਕੋਈ ਕੰਧ ਨਹੀਂ ਆ ਘਰ ਨੂੰ, ਕੋਈ ਖਾਸ ਗੇਟ ਨਹੀਂ ਲੱਗਾ, ਕੋਈ ਸੇਫਟੀ ਨਹੀਂ ਘਰ ਦੀ ਹੈਗੀ। ਤੇ ਬਾਕੀ ਰਹਿੰਦਾ ਖੂੰਹਦਾ ਜਿਹੜਾ ਵਾ ਮੌਸਮ ਨੇ, ਬਰਸਾਤ ਨੇ, ਹੜ੍ਹਾਂ ਨੇ ਆਹ ਜਿਹੜਾ ਛੱਤ ਦਾ ਜਾਂ ਕਮਰੇ ਦਾ ਹਾਲ ਆ, ਇਹ ਹੋਰ ਵੀ ਮਾੜਾ ਕਰ ਦਿੱਤਾ ਹੈਗਾ। ਸੋ ਇੱਕੋ ਇੱਕ ਕਮਰਾ ਸੀ ਸਿਰ ਲਕਾਵਾ, ਉਹ ਵੀ ਹੜ੍ਹਾਂ ਦੇ ਨਾਲ ਜਿਹੜਾ ਪਾਣੀ ਆਇਆ ਵਾ, ਨੀਹਾਂ ਵੀ, ਕੰਧਾਂ ਵੀ ਦੇਖ ਸਕਦੇ ਜੇ, ਕੰਧਾਂ ਵੀ ਪਾੜ ਗਈਆਂ ਸਾਰੀਆਂ। ਤੇ ਉਸ ਤਰ੍ਹਾਂ ਤੇ ਵੈਸੇ 5-4 ਸਾਲ ਕੱਢ ਸਕਦਾ ਸੀ ਘਰ, ਪਰ ਹੁਣ ਜਿਹੜੀ ਕੰਡੀਸ਼ਨ ਹੋ ਗਈ ਆ, ਇਹ ਕਮਰਾ ਜਿਹੜਾ ਵਾ ਬਹੁਤ ਜਿਹੜੀ ਇਹਦੀ ਹਾਲਤ ਖਸਤਾ ਹੋ ਚੁੱਕੀ ਆ। ਬਾਕੀ ਤਾਂ ਦੇ ਹੋ ਗਿਆ ਕਿ ਆਪਣੇ ਘਰਾਂ ਤੋਂ ਡਰ ਆ ਰਿਹਾ, ਇਹ ਟਾਈਲਾਂ ਤਾਜ਼ੀਆਂ ਡਿੱਗੀਆਂ ਵਾ। ਸੋ ਮਾਤਾ ਜੀ ਦੇ ਨਾਲ
ਹਾਂਜੀ, ਇੱਥੇ ਸੌਂਦੇ ਹਾਂ ਹੁਣ ਅਸੀਂ, ਉਦਣ ਦੇ ਡਰ ਦੇ ਤਰੇਕ ਥੱਲੇ ਸੌਂਦੇ ਆ।
ਬਾਹਰ ਸੌਂਦੇ ਜੇ ਰਾਤ ਵੀ ਦਿਨੇ ਵੀ?
ਹਾਂਜੀ, ਤਰੇਕ ਥੱਲੇ ਸੌਂਦੇ ਆ। ਐਂ ਕਰਕੇ ਨਾ ਕਿਸੇ ਦੀ ਚੀਜ਼ ਨਹੀਂ ਹੁਣ ਚੁੱਕੀ ਜਾਂਦੀ, ਮੈਨੂੰ ਕੋਈ ਨਹੀਂ ਕੰਮ ਤੇ ਲਾਉਂਦਾ।
ਅੱਛਾ ਜੀ।
ਮੈਂ ਜੇ ਨਰੇਗਾ ਵਾਲਿਆਂ ਨੂੰ ਆਖਿਆ ਮੈਂ ਪਾਣੀ ਪੂਣੀ ਪਿਆ ਦਿਆ ਕਰੂੰ, ਉਹ ਵੀ ਨਹੀਂ ਮੰਨਿਆ।
ਅੱਛਾ, ਕੰਮ ਵੀ ਨਹੀਂ ਕੋਈ ਦਿੰਦਾ ਤੁਹਾਨੂੰ?
ਨਾ, ਕੰਮ ਨਹੀਂ ਕੋਈ ਦਿੰਦਾ, ਆਂਹਦਾ ਵੀ ਤੁਹਾਂ ਕੀ ਕਰਨਾ, ਗਾੜੀਓਂ ਟਿੱਚਰਾਂ ਮੱਚਰਾਂ ਕਰਦੇ ਲੋਕ ਗਰੀਬੀ ਵੱਲੋਂ।
ਕੈਮਰਾ ਮਾਰ ਕੇ ਇੱਧਰ ਨੂੰ ਦਿਖਾ ਦੇ ਭਾਈ, ਜਿਹੜੀ ਕੋਈ ਕੰਧ ਨਹੀਂ ਹੈਗੀ ਘਰ ਨੂੰ, ਤੇ ਗਲੀ ਜਿਹੜੀ ਆ ਇਹ ਹੈਗੀ ਆ। ਤੇ ਬਾਕੀ ਐਸ ਧਰੇਕ, ਆਹ ਜਿਹੜੀ ਧਰੇਕ ਆ, ਧਰੇਕ ਦੇ ਥੱਲੇ ਹੀ ਵਿਚਾਰੇ ਰਾਤ ਦਿਨ ਕੱਟਦੇ ਨੇ। ਤੇ ਇਸ ਧਰੇਕ ਦੇ ਥੱਲੇ ਹੀ ਮਾਤਾ ਜੀ ਰਾਤ ਦਿਨ ਕੱਟਦੇ ਨੇ। ਨਾਲ ਇਹਨਾਂ ਦਾ ਛੋਟਾ ਪੋਤਰਾ ਵਾ ਤੇ ਇਹਨਾਂ ਦੀ ਨੂੰਹ ਆ। ਪੁੱਤਰ ਦੀ ਡੈਥ ਹੋ ਗਈ ਆ। ਤੇ ਬੜਾ ਔਖਾ ਵਾ ਜੀ ਗਰੀਬ ਬੰਦੇ ਵਾਸਤੇ, ਜਿਹਦੇ ਕੋਲ ਕੋਈ ਰਾਸ ਨਹੀਂ ਜਾਂ ਜਿਹਦੇ ਕੋਲ ਕੋਈ ਸਹਾਰਾ ਨਹੀਂ ਜਾਂ ਕਮਾਈ ਦਾ ਸਾਧਨ ਨਹੀਂ, ਉਹਦੇ ਵਾਸਤੇ ਇਹਨਾਂ ਆਫਤਾਂ ਦੇ ਨਾਲ ਲੜਨ ਦਾ ਬਲ ਨਹੀਂ ਹੁੰਦਾ। ਸੋ ਮੈਂ ਸਾਰਿਆਂ ਨੂੰ ਆਸ ਕਰਦਾ, ਸਾਰਿਆਂ ਤੋਂ ਇਹ ਉਮੀਦ ਕਰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹਾਲਾਤ ਜਿਹੜੇ ਆ ਖੁਦ ਵੇਖੀਏ ਤੇ ਕਿੱਡੇ ਸੋਹਣੇ ਇਹਨਾਂ ਦੇ ਬਿਸਤਰੇ ਹੋਣਗੇ ਜਿਨ੍ਹਾਂ ਦੇ ਉੱਪਰ ਅੱਜ ਮਿੱਟੀ ਆ ਗਈ ਆ।
ਹਾਲਤ ਦੱਸ ਨਹੀਂ ਸਕਦੀ, ਮੈਨੂੰ ਅੱਜ 10 ਦਿਨ ਹੋ ਗਏ ਆ, ਨਾ ਮੇਰੇ ਬੁਖਾਰ ਚੜ੍ਹ ਜਾਂਦਾ, ਲੀੜੇ ਗਲੇ ਪਾਉਂਦੀ ਤੇ।
ਤੇ ਸਾਰਾ ਦਿਨ ਪਾਉਣੇ, ਫੇਰ ਰਾਤ ਨੂੰ ਮੀਂਹ ਨਾਲ ਉਤਰੇ ਭਿੱਜ ਜਾਣੇ ਆ ਜੁੱਲੇ। ਪਹਿਲਾਂ ਮੇਰਾ ਪੁੱਤ ਬਾਹਰ ਜਵਾਨ ਜਾਨ ਮੁੱਕ ਗਿਆ, ਮੁੜ ਕੇ ਪੋਤਰਾ ਟਰੱਕ ਨਾਲ ਮੁੱਕ ਗਿਆ ਵਾ। ਤੇ ਅਸੀਂ ਮੰਦੇ ਹਾਲ ਦਿਨ ਕੱਟਣ ਡਏ ਗਰੀਬੀ ਚ, ਜੁੱਲੇ ਵੀ ਗਲ ਗਏ ਆ। ਤੇ ਨਾ ਸਾਡੇ ਗਲ ਪਾਉਣ ਨੂੰ ਵੀ ਆਵੇ ਖਿੱਲਰਿਆ ਖਿਲਾਰਾ, ਤੇ ਗਲ ਪਾਉਣ ਨੂੰ ਵੀ ਨਹੀਂ ਰਿਹਾ ਕੋਈ ਲੀੜਾ। ਤੇ ਦਾਦੇ ਆਵੇ ਮੁੰਡਾ ਹੀ ਆ ਮਾਸਾ ਜਿੰਨਾ ਸੀ, ਵੀਰ ਵੀ ਇਹਦਾ ਬਾਹਰੇ ਮੁੱਕ ਗਿਆ, ਟਰੱਕ ਨਾਲ ਵੱਜ ਕੇ ਪੱਠਿਆਂ ਨੂੰ ਗਿਆ ਵੀ ਉਹ ਵੀ ਬਾਹਰੇ ਮੁੱਕ ਗਿਆ।
ਇਹ ਪੋਤਰਾ ਵਾ?
ਹਾਂਜੀ, ਇਹ ਪੋਤਰਾ ਵਾ।
ਤੇ ਹੁਣ ਤੁਹਾਡੇ ਕੋਲ ਜਿਹੜਾ ਕਮਰਾ, ਇਹ ਤੁਸੀਂ ਇੱਥੇ ਸੌਂਦੇ ਸੀਗੇ?
ਹਾਂਜੀ, ਇੱਥੇ ਸੌਂਦੇ ਹਾਂ ਹੁਣ ਅਸੀਂ, ਉਦਣ ਦੇ ਡਰਦੇ ਤਰੇਕ ਥੱਲੇ ਸੌਂਦੇ ਆ।
ਬਾਹਰ ਸੌਂਦੇ ਜੇ ਰਾਤ ਵੀ ਦਿਨੇ ਵੀ?
ਹਾਂਜੀ, ਤਰੇਕ ਥੱਲੇ ਸੌਂਦੇ ਆ।
ਠੀਕ।
ਉਹ ਪਨਾਲ ਯਾਰ ਕੋਈ ਚੋਂਦਾ ਨਹੀਂ ਤੇ ਕਿਸੇ ਦਿਨ ਆਣ ਕੇ ਟਰਾਈ ਕਰ ਲਓ। ਜਦੋਂ ਮੀਂਹ ਵਰਦਾ ਫਿਰ ਮੈਂ ਉੱਥੇ ਕਿਸੇ ਦੇ ਅੰਦਰ ਲੁਕ ਜਾਂਦੀ ਆ।
ਕਿਸੇ ਦੇ ਘਰ ਜਾਣਾ ਪੈਂਦਾ?
ਕਿਸੇ ਦੇ ਘਰ ਜਾਣਾ ਪੈਂਦਾ ਸਾਨੂੰ।
ਠੀਕ ਹੈ, ਤੇ ਕਿਵੇਂ ਚੱਲਦਾ ਘਰ ਦਾ ਕੰਮ ਕਾਰ, ਕੌਣ ਕਰਦਾ?
ਘਰ ਦਾ ਕੰਮ ਜੇ ਲੀਰਾਂ ਲੂਰਾਂ ਮਾਰ ਕੇ ਰੋਟੀ ਖਾਈ ਦੀ ਆ, ਕੋਈ ਸਾਡਾ ਹੱਜ ਨਹੀਂ ਜੇ ਜੀਣ ਦਾ, ਐਵੇਂ ਨਾ ਹੌਂਕਿਆ ਨਹੀਂ ਜੀਣ ਡਏ ਆ।
ਹੜ੍ਹਾਂ ਨੇ ਬਹੁਤ ਨੁਕਸਾਨ ਕਰ ਦਿੱਤਾ ਹੈ ਨਾ ਜੀ?
ਬਹੁਤ ਕੀਤਾ। ਕਈ ਵਾਰ ਤੁਹਾਨੂੰ ਵਿਖਾਈਏ, ਉੱਥੇ ਸਰਪੰਚਾਂ ਦੇ ਪੈਲੀਆਂ ਚ ਰੂੰ ਸੁੱਟਿਆ, ਇੱਥੋਂ ਲਾਹ ਲਾਹ ਕੇ ਹੱਥਾਂ ਨਾਲ, ਇਸ ਤਰ੍ਹਾਂ ਲਾਹ ਲਾਹ ਕੇ ਹੱਥਾਂ ਨਾਲ ਰੂੜੀਆਂ ਤੇ ਸੁੱਟਦਾ ਵੀ ਹੁਣ ਕਿਸੇ ਕੰਮ ਨਹੀਂ, ਭਿੱਜਾ ਗਲਿਆ ਤੋਂ ਕਿਸੇ ਕੰਮ ਨਹੀਂ। ਜੋ ਚਾਦਰਾਂ ਗਲ ਗਈਆਂ, ਜੋ ਹੁਣ ਬਹੁਤ ਸਾਡੇ ਘਰ ਦੀ ਮੰਦੀ ਹਾਲ ਆ। ਜੇ ਸਾਡੇ ਵਾਸਤੇ ਸੋਚੋ ਤੇ ਤੁਸੀਂ ਸੋਚ ਸਕਦੇ ਜੋ।
ਕੋਈ ਗੱਲ ਨਹੀਂ ਮਾਤਾ ਜੀ, ਚਿੰਤਾ ਨਾ ਕਰੋ। ਜੇ ਆ ਮਾੜੀ ਘੜੀ ਦਾ ਸਮਾਂ ਵਾ ਤੇ ਕੋਈ ਗੱਲ ਨਹੀਂ, ਪਰਮਾਤਮਾ ਫਿਰ ਬਾਂਹ ਫੜੂਗਾ ਜਾਂ ਕੋਈ ਨਾ ਕੋਈ ਰੱਬ ਦਾ ਪਿਆਰਾ ਤੁਹਾਡੀ ਜ਼ਰੂਰ ਬਾਂਹ ਫੜੂਗਾ। ਜਿੰਨੀ ਵੀ ਮਦਦ ਹੋ ਸਕਦੀ ਤੁਹਾਡੀ ਕਰਾਂਗੇ।
ਹਾਂਜੀ, ਆਸਰਾ ਕੋਈ ਨਹੀਂ ਜੇ ਸਾਡਾ, ਤੁਸੀਂ ਆਸਰਾ ਜੇ।
ਤੇ ਘਰ ਚੋਂ ਕੰਮ ਕੌਣ ਕਰਦਾ ਜੀ?
ਕੰਮ ਸਾਡਾ ਵੀ ਉਹ ਵਹੁਟੀ ਵਿਚਾਰੀ ਜੇ ਇੱਥੇ ਸਰਪੰਚਾਂ ਦੇ ਦਿਹਾੜੀ ਚਲ ਗਈ, ਚਲ ਗਈ, ਨਹੀਂ ਤੇ ਅਸੀਂ ਦੋਵੇਂ ਮਾਂ ਮੈਥੋਂ ਹੁੰਦਾ ਨਹੀਂ, ਮੈਂ ਕਰਨ ਤੇ ਬਥੇਰਾ ਪੈਂਦੀ ਆ ਵੀ ਚੱਲ ਪੋਤਰੇ ਲਈ ਕੁਛ ਲਿਆਵਾਂ, ਆਪ ਖਾਵਾਂਗੇ, ਪਰ ਨਹੀਂ, ਮੈਨੂੰ ਸੱਟਾਂ ਲੱਗ ਗਈਆਂ, ਗਾਂ ਨੇ ਦੋ ਤਿੰਨ ਵਾਰੀ ਡੇਗਤਾ ਤੇ ਮੈਥੋਂ ਐਂ ਕਰਕੇ ਨਾ ਕਿਸੇ ਦੀ ਚੀਜ਼ ਨਹੀਂ ਹੁਣ ਚੁੱਕੀ ਜਾਂਦੀ, ਮੈਨੂੰ ਕੋਈ ਨਹੀਂ ਕੰਮ ਤੇ ਲਾਉਂਦਾ।
ਤੁਸੀਂ ਵੀ ਕਰਦੇ ਕੰਮ ਕੋਈ?
ਅਸੀਂ ਰੋ ਰੋ ਸੱਚਾ ਰੋਂਦੇ, ਅਸੀਂ ਝੂਠਾ ਨਹੀਂ ਰੋਂਦੇ। ਜਿੰਨਾ ਸਾਨੂੰ ਮੌਤਾਂ ਨੇ ਖਾ ਲਿਆ, ਗਰੀਬੀ ਦੇ ਦਿੱਤੀ ਹੈ, ਤੇ ਅਸੀਂ ਸੱਚ ਦਾ ਰੋਂਦੇ ਜੋ ਸਾਨੂੰ ਭਾਵੇਂ ਬਾਣਾ ਗੁਰੂ ਦਾ ਪਾਇਆ, ਅਸੀਂ ਝੂਠ ਨਹੀਂ ਮਾਰਦੇ।
ਨਹੀਂ, ਉਹ ਤਾਂ ਦੇਖ ਹੀ ਰਿਹਾ ਜੀ, ਝੂਠ ਵਾਲੀ ਗੱਲ ਹੀ ਕੋਈ ਨਹੀਂ ਨਾ। ਕੋਈ ਗੱਲ ਨਹੀਂ ਮਾਤਾ ਜੀ, ਬਾਕੀ ਹਾਲ ਤੁਸੀਂ ਘਰ ਦੇ ਦੇਖ ਸਕਦੇ, ਕਮਰੇ ਦੇ। ਸੋ ਆਪਣੇ ਘਰ ਨੂੰ ਹਰ ਕੋਈ ਸੋਹਣਾ ਦੇਖਣਾ ਚਾਹੁੰਦਾ ਵਾ, ਪਰ
ਉਹਦੀ ਗੱਲ ਆ ਜਦੋਂ ਲੋਕ ਮਖੌਲ ਕਰਦੇ, ਬਹੁਤ ਸਾਡਾ ਮੰਦਾ ਹਾਲ ਆ।
ਕੌਣ ਮਖੌਲ ਕਰਦਾ ਤੁਹਾਨੂੰ?
ਵੀ ਘਰ ਦੇ ਜਿੰਨਾ ਖਾਧਾ ਪੀਤਾ ਉਹੀ ਕਰਦੇ ਆ, ਵੀ ਤੁਹਾਨੂੰ ਚੱਜ ਨਹੀਂ ਪੈਸਾ ਵਰਤਣ ਦਾ, ਤੁਹਾਨੂੰ ਬਣਾਉਣ ਦਾ ਚੱਜ ਨਹੀਂ।
ਉਦੋਂ ਫਿਰ ਸਾਡਾ ਮਨ ਕਿਤੇ ਮਹੀਨਾ ਮਹੀਨਾ ਏਡਾ ਦੁਖੀ ਰਹਿੰਦਾ ਵੀ ਉਹ ਖਾਣ ਵਾਲੇ ਉਹ ਸਾਨੂੰ ਮੱਛਰਾਂ ਕਰਨ ਡਏ ਆ।
ਕੋਈ ਗੱਲ ਨਹੀਂ। ਵੇਖੋ ਜੀ, ਮਾਤਾ ਜੀ ਨੇ ਜਿੰਨਾ ਵੀ ਸਮਾਨ ਬਣਾਇਆ, ਥੱਲੇ ਮੰਜੇ ਥੱਲੇ ਟਰੰਕ ਵਾੜਿਆ ਵਾ। ਪੇਟੀ ਆ ਕਿ ਟਰੰਕ ਹੈ ਜੀ ਉਹ?
ਤੇ ਟਰੰਕ ਪੇਟੀ ਆ ਵੀ ਆ ਲੀੜੇ ਨਾ ਆਹ ਸਾਰੇ ਪਾਣੀ ਪਿਆ ਸੀ ਵਿੱਚ।
ਦਿਖਾ ਦਿਓ ਮਾੜਾ ਜਿਹਾ। ਮੰਜੇ ਦੇ ਥੱਲੇ ਟਰੰਕ ਨੂੰ, ਪੇਟੀ ਛੋਟੀ ਜਿਹੀ ਆ, ਉਹਨੂੰ ਰੱਖਿਆ, ਉਹਦੇ ਵਿੱਚ ਬਿਸਤਰੇ ਕੱਪੜੇ ਰੱਖੇ ਆ ਕਿ ਇਹ ਖਰਾਬ ਨਾ ਹੋਣ ਮੀਂਹ ਦੇ ਨਾਲ। ਪਰ ਜੇ ਹਿਸਾਬ ਦੇ ਨਾਲ ਛੱਤ ਜਿਹੜੀ ਆ ਡਿੱਗ ਰਹੀ ਆ, ਤੇ ਹੋ ਸਕਦਾ ਕਿ ਇਹ ਜਿਹੜਾ ਵਾ ਹੋਰ ਬਰਸਾਤ ਪੈਣ ਦੇ ਨਾਲ ਛੱਤ ਜਿਹੜੀ ਆ ਇਹ ਡਿੱਗ ਸਕਦੀ ਆ। ਸੋ ਮਾਤਾ ਜੀ, ਬਿਲਕੁਲ ਇੱਥੇ ਜਿਹੜਾ ਕਮਰੇ ਦੇ ਵਿੱਚ ਜ਼ਿਆਦਾ ਨਾ ਆਇਆ ਕਰੋ।
ਨਹੀਂ ਜੀ ਆਉਂਦੇ ਤਾਂ ਤੁਸੀਂ ਵੀ ਥੋੜੀ ਜਿਹੀ ਮਿਹਰਬਾਨੀ ਜ਼ਰੂਰੀ ਕਰੋ।
ਤੇ ਚਲੋ ਕੋਈ ਗੱਲ ਨਹੀਂ ਮਾਤਾ ਜੀ, ਪਰਮਾਤਮਾ ਤੇ ਭਰੋਸਾ ਰੱਖੋ, ਵਾਹਿਗੁਰੂ ਤੇ ਭਰੋਸਾ ਰੱਖੋ। ਮਨ ਨਹੀਂ ਹੌਲਾ ਕਰੀਦਾ ਹੁੰਦਾ, ਕੋਈ ਨਹੀਂ, ਵਾਹਿਗੁਰੂ।
ਬੜਾ ਮੈਂ ਹੀ ਮਨ ਨੂੰ ਬੰਨ੍ਹਦੇ ਆ, ਅਸੀਂ ਕਿ ਭਾਵੇਂ ਰੁੱਖੀ ਖਾ ਲਈਏ, ਮਿੱਸੀ ਖਾ ਲਈਏ, ਕਿਸੇ ਨੂੰ ਕਦੀ ਆਖਿਆ ਨਹੀਂ ਭੁੱਖੇ ਬੈਠੇ। ਹੁਣ ਬਿਲਕੁਲ ਹੀ ਜਦੋਂ ਇਸ ਤਰ੍ਹਾਂ ਕੰਧਾਂ ਨਾਲ ਵੱਜਣ ਡਏ ਤੇ ਵੱਜਦਾ ਨੀ ਗਾ। ਫੇਰ ਹੌਂਕਿਆਂ 'ਚ ਰਾਤ ਵੀ ਲੰਘਦੀ ਤੇ ਦਿਨ ਵੀ ਹੌਂਕਿਆਂ 'ਚ ਲੰਘਦਾ ਵਾ। ਵੀ ਰੱਬਾ, ਤੂੰ ਸਾਨੂੰ ਇੰਨੀ ਗਰੀਬੀ ਦਿੱਤੀ ਆ ਵੀ ਜੇ ਕਿਤੇ ਸਾਨੂੰ ਵੀ ਦੁਨੀਆ 'ਚ ਵਸਣ ਜੋਗੇ ਰਹਿਣ ਦੇ। ਮੌਤਾਂ ਨੇ ਉਦੋਂ ਜ਼ਿਆਦੀ ਤੇ ਗਰੀਬੀ ਨੇ ਉਦੋਂ ਜ਼ਿਆਦੀ ਹਾਲਤ ਮੰਦੀ ਕੀਤੀ ਆ।